ਮੇਰਾ ਦੋ ਵਾਰੀ 21 21 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਮਿਲਿਆ, ਇੱਕ ਵਾਰ 14 ਦਿਨ ਦਾ, 56 ਡੇ, 56 ਦਿਨ ਦਾ ਰਿਮਾਂਡ, ਇੰਡੀਅਨ ਜੁਡੀਸ਼ਰੀ ਦੀ ਹਿਸਟਰੀ ਵਿੱਚ ਹਾਈਐਸਟ ਰਿਮਾਂਡ ਮੇਰਾ। ਇਹਨਾਂ ਨੇ ਮੈਨੂੰ 4 ਉਮਰ ਕੈਦ ਦੀਆਂ ਅਲੱਗ-ਅਲੱਗ ਸੈਕਸ਼ਨ ਦੇ ਵਿੱਚ ਸਜ਼ਾ ਦਿੱਤੀਆਂ। ਇੱਕ ਸਾਲ ਦੇ ਇੱਕ ਵਿੱਚ 12 ਸਾਲ ਦੀ ਸਜ਼ਾ ਦਿੱਤੀ। 50,000 ਰੁਪਏ ਮੈਨੂੰ ਜੁਰਮਾਨਾ ਸੀਗਾ ਜਿਹੜਾ ਲਾਇਆ ਸੀਗਾ।
ਤੁਸੀਂ ਅਪੀਲ ਕੀਤੀ ਸੁਪਰੀਮ ਕੋਰਟ ਦੇ ਵਿੱਚ?
ਯੈਸ, ਅਪੀਲ ਮੈਂ ਕੀਤੀ, ਤਾਂ ਅਪੀਲ ਦੇ ਵਿੱਚ ਜਿਹੜੀ ਮੇਰੀ ਸੁਪਰੀਮ ਕੋਰਟ ਨੇ ਮੇਰੀ ਰਿਲੀਜ਼ ਇਸ ਕਰਕੇ ਕੀਤੀ ਕਿਉਂਕਿ ਮੈਂ ਜਿਹੜਾ ਜੇਲ੍ਹ ਦੇ ਵਿੱਚ ਐਮਏ ਕੀਤੀ ਫਸਟ ਡਿਵੀਜ਼ਨ ਦੇ ਵਿੱਚ, ਉਸ ਮੇਰੀ ਕੁਆਲੀਫਿਕੇਸ਼ਨ ਨੂੰ ਮੁੱਖ ਰੱਖਦਿਆਂ ਸੁਪਰੀਮ ਕੋਰਟ ਨੇ ਜਿਹੜੀ ਇਵਨ ਪ੍ਰੋਸੀਕਿਊਸ਼ਨ ਨੇ ਵੀ ਬੜਾ ਮਹਿਸੂਸ ਕੀਤਾ ਕਿ ਬੰਦੇ ਨੇ, ਕਿਉਂਕਿ ਇੰਡੀਅਨ ਲਾ ਜਿਹੜਾ ਰਿਫਾਰਮੇਟਿਵ ਹੈ ਕਿ ਬੰਦੇ ਨੂੰ ਜੇਲ੍ਹ ਵਿੱਚ ਇਸ ਕਰਕੇ ਪਾਇਆ ਜਾਂਦਾ ਕਿ ਉਹਨੂੰ ਆਪਾਂ ਨੇ ਸੁਧਾਰ ਕੇ ਬਾਹਰ ਕੱਢਣਾ।
ਠੀਕ ਹੈ, ਠੀਕ ਹੈ ਜੀ।
ਸੋ ਮੈਂ ਚਾਹੁੰਦਾ ਵੀ ਇਹ ਬੜੀ ਉਹਨਾਂ ਨੇ ਇੱਕ ਨਿਵੇਕਲੀ ਸੋਚ ਸੀ ਜਿਹੜੀ ਮੈਨੇ ਅਡਾਪਟ ਕੀਤੀ। ਮਹਾਰਾਜ ਦੀ ਕਿਰਪਾ ਸਦਕਾ ਮੈਂ ਕਹਿ ਰਿਹਾ ਕਿ ਮੇਰੇ ਵਿੱਚ ਇੰਨੀ ਸੋਝੀ ਨਹੀਂ ਕਿ ਮੈਂ ਕੁਝ ਸੋਚ ਸਕਦਾ, ਕਿਉਂਕਿ ਇਹ ਜੋ ਵੀ ਕਾਰਵਾਈ ਕਰਾਈ ਹੈ ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ, ਮੇਰਾ ਇਹਦੇ ਵਿੱਚ ਕੋਈ ਦਿਮਾਗ ਨਹੀਂ ਕੰਮ ਕਰ ਰਿਹਾ। ਮੇਰਾ ਗੁਰੂ ਹੀ ਬਖਸ਼ਿਸ਼ ਕਰਕੇ ਮੇਰੇ ਤੋਂ ਇਹ ਸੇਵਾ ਲੈ ਰਿਹਾ ਮੇਰੀ ਕਿਸੇ ਤਰ੍ਹਾਂ। ਔਰ ਜਿਹੜੀ ਮੇਰੀ ਰਿਹਾਈ ਦਾ ਉੱਦਮ ਹੈ, ਇਹ ਵੀ ਮੇਰੇ ਗੁਰੂ ਨੇ ਹੀ ਮੇਰੇ ਤੇ ਬਖਸ਼ਿਸ਼ ਕਰਕੇ ਮੇਰੀ ਰਿਹਾਈ ਕਰਿਆ। ਅਦਰਵਾਈਜ਼ ਮੇਰੇ ਲਈ 1% ਵੀ ਪੋਸੀਬਿਲਿਟੀ ਨਹੀਂ ਸੀ ਕਿ ਐਡੇ ਵੱਡੇ ਕੇਸ ਚੋਂ ਰਿਹਾ ਹੋ ਕੇ ਅੱਜ ਮੈਂ ਤੁਹਾਡੇ ਸਾਹਮਣੇ ਬੈਠਿਆ ਹੁੰਦਾ।